ਅੱਜ ਦੀ ਇਸ ਵੀਡੀਓ ਵਿੱਚ ਇਹ ਪੁਲਿਸ ਵਾਲੀ ਕੁੜੀ ਬਾਰੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਇਹ ਨੌਜਵਾਨ ਲੜਕੀ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਜਿਵੇਂ ਹੀ ਨਜ਼ਰ ਪਈ ਉਹਨਾਂ ਨੇ ਇਸ ਕੁੜੀ ਬਾਬਤ ਬਾਬਾ ਰਤਨਦੇਵ ਸੇਵਾ ਸੰਸਥਾ ਦੇ ਭਾਈ ਜਗਜੀਤ ਸਿੰਘ ਹੁਣ ਨਾਲ ਗੱਲਬਾਤ ਕੀਤੀ ਤੇ ਇਸ ਲੜਕੀ ਦੀ ਵੀਡੀਓ ਅਪਲੋਡ ਹੋਣ ਤੋਂ ਬਾਅਦ ਜਿਵੇਂ ਹੀ ਇਹ ਵੀਡੀਓ ਵਾਇਰਲ ਹੋਈ ਇਸ ਦੇ ਘਰ ਪਰਿਵਾਰ ਵਾਲਿਆਂ ਨੂੰ ਇਸ ਬਾਬਤ ਪਤਾ ਲੱਗਾ ਤੁਸੀਂ ਇਸ ਕੁੜੀ ਬਾਰੇ ਪੂਰੀ ਜਾਣਕਾਰੀ ਸੁਣਨ ਤੋਂ ਬਾਅਦ ਹੈਰਾਨ ਰਹਿ ਜਾਓਗੇ ਕਿ ਆਖਰ ਕੁਦਰਤ ਇਨਸਾਨ ਨੂੰ ਕੀ ਕੀ ਰੰਗ ਵਿਖਾਉਂਦੀ ਹੈ ਕਿੱਥੋਂ ਕਿੱਥੇ ਕਿਸਮਤ ਲੈ ਜਾਂਦੀ ਹੈ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਹੁੰਦੀ ਹੈ ਆਓ ਵੇਖੀਏ ਇਸ ਲੜਕੀ ਦੇ ਪਰਿਵਾਰ ਨੇ ਕੀ ਕੁਝ ਕਿਹਾ ਤੇ ਉਸ ਤੋਂ ਪਹਿਲਾਂ ਜਿਸ ਆਦਮੀ ਦੇ ਸਪੁਰਦ ਦੀ ਲੜਕੀ ਕੀਤੀ ਗਈ ਸੀ ਉਸ ਨੇ ਕੀ ਦੱਸਿਆ ਉਹ ਸੁਨੀ ਪੰਜਾਬੀ ਜਵਾਨੀ ਜ਼ਮਨ ਵਿੱਚ ਆ ਕੇ ਗਈ ਹੂੰ

वो उनका प्रोटोकॉल है पुलिस वालों का क्या चाहते हैं वो पुलिस में भी नौकरी करते रहे करती रही हूँ कितने साल की आप? नौ, साल, है नौ आठ साल बीस सात साल क्या था आपका वो रेजिग्रेशन पहचान पोस्ट क्या थी पोस्ट क्या थी कॉन्स्टेबल थी को क्या कॉन्स्टेबल कॉन्स्टेबल थे, थे, थे आप कितना पढ़े हैं आप मैंने एमए कर लिया पॉलिटिकल से और अब एम ए की सब्जेक्ट में पॉलिटिकल साइंस

ਕੱਲ ਤਨੇ ਇੱਕ ਟੈਲੀਫੋਨ ਆਇਆ ਉਹ ਰਾਜਸਥਾਨ ਤੋਂ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਨਾ ਅਨੀਤਾ ਕੁੜੀ ਦੀ ਆ ਜਿਹੜੀ ਰੰਜੀ ਟਾਈਮ ਨੂੰ ਘੁੰਮ ਰਹੀ ਸੀ ਆਦੇ ਕਪੜੋਂ ਵਿੱਚ ਹਾਂਜੀ ਹਾਂਜੀ ਉਹਦੇ ਬਾਅਦ ਟੈਲੀਫੋਨ ਹੀ ਮੈਨੂੰ ਆਇਆ ਸੀ ਕਿ ਅਜੀ ਪਤਾ ਨਹੀਂ ਕਿਸੇ ਪ੍ਰਧਾਨ ਸਾਹਿਬ ਦਾ ਫੋਨ ਆਇਆ ਜੀ ਕੋਈ ਕਹਿੰਦੇ ਸੀ ਮੈਂ ਪ੍ਰਧਾਨ ਬੋਲ ਰਿਹਾ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪੁਲਿਸ ਮੇਰੀ ਰਿਪੋਰਟ ਕਰਕੇ ਭੇਜ ਦਿਓ ਪਿੰਗਲ ਵਾਲੇ ਹਾਂਜੀ ਤੇ ਫਿਰ ਉਹਦੇ ਬਾਅਦ ਸਾਡੇ ਕੋਲ ਲਿਆਏ ਸੀ ਪਿੰਗਲ ਵਾਲੇ ਓਕੇ ਓਕੇ ਸੋ ਪਿੰਗਲ ਵਾਲੇ ਆਣ ਦੇ ਬਾਅਦ ਫਿਰ ਅਸੀਂ ਉਹਦਾ ਵੀਜੇ ਮੈਂਟਸ ਕਰ ਫਿਰ ਰਾਜਕਰਤਾ ਆਕੇ ਤੇ ਪੁੱਛਿਆ ਉਹਨੂੰ ਐਡਰੈਸ ਅਸੇ ਉਹਨੇ ਔਰ ਐਡਰੈਸ ਦੱਸਿਆ ਤਾਂ ਘਰ ਵਾਲੇ ਬੁਲਾ ਕੇ ਜੀ ਘਰ ਵੇਚਾ ਸੀ ਓਕੇ ਓਕੇ ਭਾਜੀ ਉਹ ਪਰਸੋ ਵਾਲਾ ਅੱਜ ਤੱਕ ਬਾਅਦ ਤੇ ਵੀ ਖਬਰ ਆਈ ਸੀ ਓਕੇ ਹਾਂਜੀ ਤੇ ਉਹਦੇ ਜਿਹੜਾ ਛੋਟਾ ਭਰਾ ਆਇਆ ਸੀ ਨਾ ਉਹ ਤੈਨੂੰ ਕਨਫਰਮ ਕਰ ਰਿਹਾ ਸੀ ਪਰਸੋਂ ਉਹਨੂੰ ਤੈਨੂੰ ਫੋਨ ਆਇਆ ਹੋਣਾ ਮੈਨੂੰ ਇੱਕ ਫੋਨ ਆਇਆ ਸੀ ਮੈਂ ਇਹਨਾਂ ਨੂੰ ਇਹ ਗੱਲ ਕਿਹਾ ਵੀਰ ਜੀ ਤੁਸੀਂ ਉਹਦੀ ਫੈਸਟ ਜੇ ਮੈਂਬਰ ਜੇ ਤਾਂ ਮੈਨੂੰ ਮਤਲਬ ਬੱਚੇ ਰਸੀਵ ਕਰਨ ਦੀ ਮਤਲਬ ਕਿ ਮੈਨੂੰ ਇੱਕ ਵੀਡੀਓ ਜਾਂ ਲਿੰਕ ਜਾਂ ਕੋਈ ਫੋਟੋ ਹਾਂ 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 ਠੀਕ ਹੈ ਜੀ ਹਾਂ ਉਹ ਉਹ ਉਹਦਾ ਮੈਨੂੰ ਫੋਨ ਆਇਆ ਕਿ ਅੱਛਾ ਉਹ ਰਹਿਸਾਨੀ ਨੇ ਨਾ ਹਾਂ ਪੂਰੀ ਗੱਲ ਪਤਾ ਲੱਗਦੀ ਤੇ ਫਿਰ ਰਾਤੀ ਮੈਨੂੰ ਫੋਨ ਕਰਦੇ ਪਰਸੋਂ ਮੈਂ ਕਿਹਾ ਸਵੇਰ ਗੱਲ ਕਰ ਕੱਲ ਫੋਨ ਆਇਆ ਅਭੀ ਉਹਦਾ ਫੋਨ ਆਇਆ ਓਕੇ ਤੇ ਮੈਂ ਕਿਹਾ ਮੈਂ ਕਿਹਾ ਮੈਨੂੰ ਨੰਬਰ ਭੇਜ ਦਿਓ ਮੈਂ ਗੱਲ ਕਰ ਲੈਣਾ ਕੋਈ ਗੱਲ ਨਹੀਂ ਹਾਂ ਤੇ ਉਹਦਾ ਫਿਰ ਇਹ ਸੀ ਨਾ ਕਿ ਉਹ ਉਹਦੀ ਤੈਨੂੰ ਪੂਰੀ ਹਿਸਟਰੀ ਤੈਨੂੰ ਅਖਬਾਰ ਪੜੋਗੇ ਮੈਂ ਤੈਨੂੰ WhatsApp ਕਰ ਦਿਆ ਤਾਂ ਦੇਖੀ ਨਾ ਤੁਹਾਡਾ WhatsApp ਹਾਂ ਜੀ ਸਰ ਇਸੇ ਮੈਂ ਤੈਨੂੰ ਮੈਂ ਆਤਮ ਤੈਨੂੰ ਅਖਬਾਰ ਤੈਨੂੰ ਭੇਜ ਦੇਣਾ ਓਕੇ ਉਹਦੇ ਹੀ ਸੀ ਨਾ ਕਿ ਇਹ ਕੁੜੀ ਜਿਹੜੀ ਹੈ ਨਾ ਇਹ ਪਹਿਲੇ ਰਹੀ ਹੈ 2013 ਸੇ ਲੇਕੀ ਕਿਸਮੇ ਰਹਿਸਨ ਪੁਲਿਸ ਵਿੱਚ ਕਾਂਸਟੇਬਲ ओके ओदे हां ओते बाद हॉने जॉब कर दी है ओथे गवर्नमेंट स्कूल में जॉब भी कर दी है ओके हां तो की होया थी कि जदों पढ़ाई करदी थी ना 2009 में हां जी ए कॉलेज के सामने कोई पुलिस ओ पे पेट्रोल टंक टैंकर फट गया थी ओके okay. ओदे बाद दिमाग ते असर हो गया इन्नू कहते हैं बाइपोलर मूड डिसऑर्डर ओके okay. जी ए बंदा कदो बिगड़ जांदा ना मतलब दिन वठ्ठी करेगा कि केड़े छड़ बिगड़ जाउगा ए नहीं पता होंदा ओके जी हां तो हां तो वो मनु भी कहना मैं भाई मैं अभी किस तरह कर सी रिडी क्योंकि पाई नहीं है ना वीडियो जी पर असि जी बनाई है वीडियो पिंगा वालों ਹਾਂਜੀ ਉਹਦੇ ਬੀਬੀ ਵੀ ਪਸੰਦ ਸਾਹਿਬ ਆਪਣੇ ਡਾਕਟਰ ਇੰਡੀਸ ਕੋਲ ਪਤਾਨ ਸਾਹਿਬ ਸਾਰੇ ਵਿੱਚ ਨੇ ਮੈਂ ਵੀ ਬੀਬੀ ਚ ਹੀ ਆਗਾ ਹਾਂਜੀ ਉਹਦੇ ਵਿੱਚ ਥੋੜੀ ਜਿਹੀ ਕਰੀਪੋ ਦੀ ਕੁਆਲਿਫਾਈ ਜੀ ਵਾਲੀ ਉਹ ਮੈਨੂੰ ਭੇਜ ਦਿਓ ਮੈਨੂੰ ਉਹ ਵੀ ਤੈਨੂੰ ਭੇਜ ਦੇਣਾ ਰਿਪੋਰਟ ਬੱਧ ਕੇ ਭੇਜ ਦੇਣਾ ਕਿਉਂਕਿ ਇਸਨੇ ਕੰਗਰਮ ਫੰਕਟਰ ਫੋਨ ਹੀ ਬਹੁਤ ਆ ਨਹੀਂ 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 ਚੰਗੀ ਗੱਲ ਹੈ ਦੇਖੋ ਅਸੀਂ ਉਹਦਾ ਮੈਨੂੰ ਕਿਹਾ ਨਗਰ ਦੇਖੋ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਵੀਡੀਓ ਪਾਕਿਸਤਾਨ ਜੀ ਨੇ ਪਾਈ ਹੈ ਉਹਨੇ ਚਾਹੀ ਕੰਮ ਕੀਤਾ ਹੈ ਕਿ ਭਾਈ ਬੰਦਾ ਘਰ ਪਹੁੰਚ ਜਾਵੇ ਹਾਂਜੀ